ਤੇ ਲੋ ਵੀ ਆਹ ਘੋੜਾ ਖੜਾ, ਟਰਾਲੀ ਆ, ਘੋੜਾ ਏ। ਘੋੜੇ ਦੀ ਕੰਡੀਸ਼ਨ ਵਧੀਆ, ਟਾਇਰ ਟੱਪਾ ਠੀਕ ਆ। ਤੇ ਹਲਕੇ ਜਿਹੇ ਭਾਅ ਦੀਆਂ ਇਹ ਚੀਜ਼ਾਂ, ਆਪਾਂ ਬਾਹਲੀਆਂ ਮਹਿੰਗੀਆਂ ਨਹੀਂ ਲੈ ਕੇ ਆਏ ਹੈਗੇ। ਤੇ ਘੋੜੇ ਦੀ ਕੰਡੀਸ਼ਨ ਚੈੱਕ ਕਰ ਲਓ ਪਹਿਲਾਂ। ਹਾਂਜੀ ਦਰਸ਼ਕੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ, ਤੇ ਹੋਰ ਸਾਰੇ ਵਧੀਆ ਨਜ਼ਾਰਿਆਂ 'ਚ ਹੋਣਗੇ। ਤੇ ਲੈ ਵੀ ਅੱਜ ਡਰਾਈਵਰ ਵੀਰਾਂ ਲਈ ਆਫਰ ਆ। ਡਰਾਈਵਰ ਵੀਰਾਂ ਲਈ ਲਿਆਂਦਾ ਆਪਾਂ ਨੇ ਘੋੜਾ, ਟਰਾਲੀ, ਤੇ 2010 ਮਾਡਲ ਘੋੜਾ ਇਹ, ਨਾਲ ਟਰਾਲੀ ਆ। ਤੇ ਮੈਂ ਨਾਲੇ ਕੰਡੀਸ਼ਨ ਚੈੱਕ ਕਰਾਉਣਾ, ਨਾਲੇ ਗੱਲ ਕਰਾਉਣਾ। ਘੋੜੇ ਦੇ ਪੇਪਰ ਫਿਲਹਾਲ ਹੈਗੇ ਨੇ ਇਹਦੇ, 10 ਮਹੀਨੇ ਤੱਕ ਪਏ ਨੇ ਇਹਦੇ, ਅਪਡੇਟ ਨੇ। ਤੇ ਬਾਕੀ ਹੋਰ ਇਨਫੋਰਮੇਸ਼ਨ ਜਾਣੀ ਕਿ ਕਾਲ ਕਰ ਲਿਓ, ਆਪਾਂ ਦੱਸ ਦਾਂਗੇ। ਤੇ ਨਾਲੇ ਮੈਂ ਘੋੜੇ ਦੀ ਕੰਡੀਸ਼ਨ ਚੈੱਕ ਕਰਾਉਣਾ ਤੇ ਨਾਲੇ ਟਰਾਲੀ ਦਿਖਾਉਣਾ ਮੈਂ। ਤੇ ਆਜੋ ਫਿਰ ਨਾਲ ਨਾਲ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਹੋਰ ਚੈਨਲ ਤੇ ਆਪਣੀਆਂ ਬਹੁਤ ਵੀਡੀਓ ਪਈਆਂ ਹੋਈਆਂ। ਤੇ ਆਪਣਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਆਜੋ ਫਿਰ ਆਪਾਂ ਤੁਹਾਨੂੰ ਘੋੜਾ ਦਿਖਾਈਏ। ਤੇ ਲੈ ਵੀ ਇਹ ਘੋੜੇ ਦੀ ਅੰਦਰ ਦੀ ਕੰਡੀਸ਼ਨ ਹੈ ਇਹਦੀ। ਤੇ ਬੰਦੇ ਨੇ ਬਹੁਤ ਸਾਂਭ ਨਾਲ ਰੱਖਿਆ ਵਾ ਸੀਗਾ, ਜਿਹਤੋਂ ਲਿੱਤਾ ਸੀਗਾ। ਤੇ 2010 ਮਾਡਲ। ਤੇ ਲੋ ਵੀ ਆਹ ਘੋੜਾ ਖੜਾ, ਟਰਾਲੀ ਆ, ਘੋੜਾ ਏ। ਘੋੜੇ ਦੀ ਕੰਡੀਸ਼ਨ ਵਧੀਆ, ਟਾਇਰ ਟੱਪਾ ਠੀਕ ਆ। ਤੇ ਹਲਕੇ ਜਿਹੇ ਭਾਅ ਦੀਆਂ ਇਹ ਚੀਜ਼ਾਂ, ਆਪਾਂ ਬਾਹਲੀਆਂ ਮਹਿੰਗੀਆਂ ਨਹੀਂ ਲੈ ਕੇ ਆਏ ਹੈਗੇ। ਤੇ ਘੋੜੇ ਦੀ ਕੰਡੀਸ਼ਨ ਚੈੱਕ ਕਰ ਲਓ ਪਹਿਲਾਂ। 2010 ਮਾਡਲ ਆ। ਕਰੋ ਕੰਡੀਸ਼ਨ ਚੈੱਕ ਘੋੜੇ ਦੀ, ਚਾਰੇ ਪਾਸਿਓਂ ਦਿਖਾ ਦਿੰਦਾ ਮੈਂ ਪਹਿਲਾਂ ਜਿੰਨੀ ਕੁ ਬਣਦੀ ਆ। ਧੁੱਪ ਬਹੁਤ ਆ ਯਾਰ, ਕੁਛ ਗਿੱਲਾ ਪਿਆ। ਇਹ ਘੋੜਾ ਰਿਹਾ, ਟਰਾਲੀ ਸਮੇਤ ਦੇਣਾ ਆਪਾਂ ਟਰਾਲੀ ਸਮੇਤ ਵੀ ਦੇ ਦਾਂਗੇ। ਜੇ ਇਕੱਲੇ ਨੇ ਕਿਸੇ ਨੇ ਘੋੜਾ ਲੈਣਾ, ਆਪਾਂ ਇਕੱਲਾ ਘੋੜਾ ਵੀ ਦੇ ਦਾਂਗੇ। ਤੇ ਇੰਜਣ ਗੇਅਰ ਘੋੜੇ ਦਾ ਬਹੁਤ ਵਧੀਆ ਬਾਈ, ਹਾਂ, ਬੰਦੇ ਕੋਲ ਘਰੀ ਚੱਲਿਆ ਹੋਇਆ ਇਹ। ਤੇ ਇਹ ਟਾਇਰਾਂ ਦੀ ਕੰਡੀਸ਼ਨ ਰਹੀ ਹੈ ਇਹਦੀ। ਤੇ ਆਹ ਚਾਸੀ ਚੂਸੀ ਠੀਕ ਹੈ, ਕਿਤੋਂ ਉਹ ਨਹੀਂ ਹੈਗੀ, ਖਰਾਬ ਨਹੀਂ ਹੋਈ ਹੈਗੀ ਗਡਰੀ ਜੀ। ਤੇ ਆਹ ਟਰਾਲੀ ਰਹੀ, ਟਰਾਲੀ ਨੂੰ ਵੀ ਬੰਦੇ ਨੇ ਵਧੀਆ ਉੱਪਰ ਵਾਲਾ ਉਹ ਲਵਾਇਆ ਵਾ ਸੀਗਾ, ਪੈਪ ਪੂਪ ਜਿਹਾ ਲਵਾਏ ਹੋਏ ਆ। ਆਹ ਟਰਾਲੀ ਦੇ ਐਕਸਲ ਤੇ ਟਾਇਰ ਰਹੇ ਇਹਦੇ। ਕਿਸੇ ਨੇ ਟਰਾਲੀ ਲੈਣੀ ਹੋਈ ਇਕੱਲੀ, ਆਪਾਂ ਟਰਾਲੀ ਵੀ ਦੇ ਦਾਂਗੇ। ਜੇ ਘੋੜੇ ਸਮੇਤ ਪੂਰਾ ਕੰਪਲੀਟ ਲੈਣਾ, ਆਪਾਂ ਕੰਪਲੀਟ ਵੀ ਦੇ ਦਾਂਗੇ। ਤੇ ਇਹਦੀ ਅੰਦਰੋਂ ਵੀ ਮੈਂ ਕੰਡੀਸ਼ਨ ਚੈੱਕ ਕਰਾ ਦਿੰਦਾ। ਵਧੀਆ ਟਰਾਲੀ ਐ ਐਨ, ਖਰਾਬ ਨਹੀਂ ਹੈ ਕਿਤੇ ਪਾਸੋਂ। ਤੇ ਜਮਾਂ ਹਲਕੇ ਜਿਹੇ ਭਾਅ ਦੀ ਦਵਾਂਗੇ। ਟਾਇਰ ਰਹੇ ਟਰਾਲੀ ਦੇ, ਕਰ ਲਓ ਚੈੱਕ। ਕੁਛ 3 ਐਕਸਲ ਵਾਲੀ, 3 ਐਕਸਲ ਵਾਲੀ ਆ ਬਾਈ। ਇਹ ਵਿੱਚੋਂ ਕੰਡੀਸ਼ਨ ਰਹੀ, ਖਰਾਬ ਨਹੀਂ ਹੈਗਾ। ਤੇ 24 ਬਾਲ ਇੰਜਣ ਆ ਬਾਈ ਘੋੜੇ ਦਾ। ਤੇ ਠੀਕ ਨੇ, ਕਿਤੋਂ ਖਰਾਬ ਨਹੀਂ ਹੈਗੀ। ਚਾਸੀ ਚੂਸੀ ਜੀ, ਗਡਰੀ ਜੀ ਇਹਦੀ ਓਕੇ ਰਿਪੋਰਟਾਂ ਪੂਰੀਆਂ। ਤੇ ਜੇ ਮੈਂ ਰੇਟ ਦੀ ਗੱਲ ਕਰਾਂ ਬਾਈ, ਜਮਾਂ ਹਲਕੇ ਹਲਕੇ ਜਿਹੇ ਭਾਅ ਦੇ ਆ। ਘੋੜਾ ਵੀ ਆਪਾਂ ਜਾਇਜ਼ ਰੇਟ ਤੇ ਦੇ ਦਾਂਗੇ, ਟਰਾਲੀ ਵੀ ਆਪਾਂ ਜਮਾਂ ਜਾਇਜ਼ ਰੇਟ ਤੇ ਦੇ ਦਾਂਗੇ। ਜੇ ਕਿਸੇ ਨੇ ਇਕੱਠੇ ਲੈਣੀ ਹੋਈ, ਆਪਾਂ ਇਕੱਠੇ ਦੇ ਦਾਂਗੇ, ਇਹ ਕੰਪਲੀਟ ਲੈਣਾ ਹੋਵੇ।
ਤੇ ਬਈ ਟਰਾਲੀ ਦੇ ਦਾਂਗੇ ਆਪਾਂ, ਡਿਮਾਂਡ ਹੈਗੀ ਆ ਬੰਦਿਆਂ ਦੀ 3.5 ਲੱਖ ਦੀ, ਮੈਂ ਬਣਵਾ ਦੂੰਗਾ ਮੌਕੇ ਤੇ ਜਿੰਨੇ ਕੁ ਦੀ ਵੀ ਬਣੀ। ਤੇ ਇੰਨੇ ਕੁ ਪੈਸੇ ਮੰਗਦੇ ਆ ਬਈ ਟਰਾਲੀ ਦੇ। ਤੇ ਆਹ ਟਰਾਲੀ ਦੀ ਕੰਡੀਸ਼ਨ ਬਹੁਤ ਵਧੀਆ। ਤੇ ਘੋੜਾ ਰਿਹਾ ਬਈ, ਘੋੜੇ ਦਾ ਮੰਗਦੇ ਆ ਬਾਈ ਇਹਨਾਂ 4.5 ਲੱਖ ਰੁਪਈਆ। ਤੇ ਇਹ ਵੀ ਮੈਂ ਮੌਕੇ ਤੇ ਜਿੰਨਾ ਘੱਟ ਵੱਧ ਹੋਇਆ ਕਰਾ ਦੂੰਗਾ ਬਾਈ। ਤੇ ਇਹ ਘੋੜਾ ਰਿਹਾ ਤੇ ਟਰਾਲੀ ਆ, ਜੇ ਕਿਸੇ ਨੇ ਇਕੱਲੀ ਟਰਾਲੀ ਲੈਣੀ ਆ ਆਪਾਂ ਟਰਾਲੀ ਵੀ ਦੇ ਦਾਂਗੇ, ਯਾਨੀ ਕਿ 3.5 ਲੱਖ ਟਰਾਲੀ ਦਾ ਮੰਗਦੇ ਆ, ਜਿੰਨਾ ਕੁ ਘੱਟ ਵੱਧ ਹੋਇਆ ਕਰਾ ਦਾਂਗਾ ਮੈਂ। ਤੇ ਘੋੜੇ ਦੀ ਵੀ ਆਪਾਂ ਦੱਸਤੀ, ਇੰਜਣ ਉਂਜਣ ਬਹੁਤ ਵਧੀਆ ਘੋੜੇ ਦਾ। ਤੇ ਫਿਕਰ ਕਰਿਓ, ਤੋਹਫਾ ਹੀ ਲੈ ਕੇ ਆਇਆ ਤੁਹਾਡੇ ਵਾਸਤੇ ਮੈਂ ਇਹ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਜਿਹੜਾ ਭਾਈ ਮੇਰਾ ਵੀਰ ਇੰਟਰਸਟਿੰਗ ਆ ਆਪਾਂ ਨੂੰ ਕਾਲ ਕਰ ਸਕਦਾ। ਤੇ ਆਪਾਂ ਚੀਜ਼ ਬਹੁਤ ਵਧੀਆ ਲੈ ਕੇ ਆਏ ਆ ਐਤਕੀ, ਬਹੁਤ ਹਲਕੇ ਜਿਹੇ ਭਾਅ ਦੀ ਆ, ਜਾਣੀ ਕਿ ਘੈਂਟ ਕੰਡੀਸ਼ਨ ਆਏ ਨੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲੋਕੇਸ਼ਨ ਹੈਗੀ ਆਪਣੀ ਬਾਈ ਗੋਬਿੰਦਗੜ੍ਹ, ਗੋਬਿੰਦਗੜ੍ਹ 'ਚ ਖੜਾ ਘੋੜਾ ਇਹ।